ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਦਿਨ ਹੈਗਾ ਸ਼ੁੱਕਰਵਾਰ ਆ, ਸ਼ਾਇਦ ਸ਼ੁੱਕਰਵਾਰ ਹੀ ਆ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਕੰਮ ਧੰਦੇ ਬਸ ਆਪਾਂ ਉਹੀ ਖਤਮ ਕਰਨ ਲੱਗੇ ਹੋਏ ਆ। ਮੈਂ ਬਣਾ ਰਹੀ ਸੀ ਰੋਟੀ ਤੇ ਰੋਟੀ ਬਣਾ ਰਹੀ ਸੀਗੀ ਤੇ ਇੱਧਰ ਸੀਰਤ ਰੋਟੀ ਖਾ ਰਹੀ ਸੀ, ਹੈਲਤਾ ਕਰਨ ਲੱਗੀ ਆ। ਅੱਛਾ, ਤੇ ਸੀਰਤ ਰੋਟੀ ਖਾ ਵੀ ਰਹੀ ਆ ਤੇ ਐਲਤਾਂ ਵੀ ਕਰ ਰਹੀ ਆ। ਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਬਲੌਗ ਸ਼ੁਰੂ ਕਰ ਲਈਏ। ਨਾ ਆਪਾਂ ਆਏ ਆ, ਡੇਲੀ ਰੂਟੀਨ ਉਹੀ ਆ ਮੇਰੀ ਵੀ ਕੰਮ ਮੈਂ ਰਸੋਈ ਦਾ ਬਾਅਦ ਚੋਂ ਕਰਦੀ ਹੁੰਦੀ ਆ, ਪਹਿਲਾਂ ਮੈਂ ਨਹਾਉਣਾ ਹੁੰਦਾ ਹਨਾ, ਤੇ ਚਲੋ ਬਾਅਦ ਚ ਪੋਚਾ ਰਹਿ ਜਾਂਦਾ ਇੱਕ। ਤੇ ਕੱਪੜੇ ਵਗੈਰਾ ਵੀ ਆਪਾਂ ਸਾਰੇ ਧੋ ਲਏ ਆ ਤੇ ਜਲਦੀ ਜਲਦੀ ਅੱਜ ਕੰਮ ਖਤਮ ਕਰ ਲਏ ਆ। ਤੇ ਕਿਉਂ ਕੰਮ ਜਲਦੀ ਜਲਦੀ ਖਤਮ ਕਰ ਲਏ ਉਹ ਮੈਂ ਤੁਹਾਨੂੰ ਅੱਗੇ ਦੱਸਦੀ ਆ। ਤੇ ਪਹਿਲਾਂ ਮੈਂ ਫਟਾਫਟ ਹੁਣ ਰੋਟੀ ਬਣਾ ਲਵਾਂ ਤੇ ਫਿਰ ਬਾਕੀ ਤੁਹਾਡੇ ਨਾਲ ਅੱਗੇ ਆਪਾਂ ਕਰਦੇ ਆਂ ਸ਼ੇਅਰ। ਜੁੜੇ ਰਹੋ ਬਲੌਗ ਦੇ ਨਾਲ। ਮੈਂ ਹੀ ਰੱਖੀਆਂ, ਉਹ ਤਾਂ ਬਾਹਰ ਮੱਝਾਂ ਨੂੰ ਪਾਉਣੀਆਂ।
ਉਹ ਝਾੜੂ ਇੱਥੇ ਵੀ ਕਰ ਗਿਆ ਕੰਮ ਝਾੜੂ ਦਾ ਇਹ।
ਸਾਰੇ ਹੀ ਖਲਾਰਿਆ ਪਿਆ ਇਹਨੇ ਝਾੜੂ ਤਾਂ।
ਇਹ ਰੱਖ ਲਈ ਝਾੜੂ ਨੂੰ, ਖਿਲਾਰ ਨਾ ਕੁਛ ਕਰੀ, ਦੂਜੇ ਝਾੜੂ ਥੱਲੇ ਰਹਿ ਲੈ ਇੱਥੇ ਬਹਿ ਜਾ। ਆਲੇ ਮੈਂ ਦਿੰਨਾ, ਆਲੇ ਫਿਰ ਮੈਂ ਗੋਦੀ ਗੋਦੀ ਚੱਕੂ, ਮੈਂ ਗੋਦੀ ਚੱਕੂਗਾ ਫਿਰ। ਇੱਕ ਬੋਕੀ ਖਾ ਲਾ।
ਅੱਧਾ ਕੁ ਪਰੌਂਠਾ ਖਾਧਾ ਇਹਨੇ।
ਬੱਚ ਬੱਚ, ਇਹ ਕਹਿੰਦਾ ਬੱਚ।
ਬਸ ਫਿਰ ਕੋਈ ਨਾ, ਆਪਣੇ ਨਾਲ ਬਾਅਦ ਚੋਂ ਖਾ ਲੂਗਾ, ਤੁਹਾਡੇ ਨਾਲ ਮੇਰੇ ਨਾਲ ਖਾ ਹੀ ਲੈਣਾ ਹੈ।
ਆ ਜਾ। ਉਹ ਖੋਦੀ ਤੇਰਾ ਰੁਮਾਲ ਕਿੱਥੇ ਆ ਪੁੱਤ?
ਇੱਥੇ ਪਿਆ ਡੋਲੀ ਕੋਲ।
ਹਾਂ, ਖਾ ਲਾ। ਆਹ ਕੰਮ ਮਾੜੇ ਆ ਸਾਲੇ, ਆਹ ਕੰਮ ਜਮਾਂ ਹੀ ਮਾੜੇ ਆ। ਉੱਤੇ ਹੀ ਕੱਢਤਾ ਸਾਰਾ ਕੁਝ। ਇਹ ਪੀੜੇ ਥੱਲੇ ਆਪਾਂ ਫਰਿੱਜ ਕੋਲ ਸਾਫ਼ ਕਰਦੀ ਆ, ਕੱਢਦੀ ਰੋਟੀ ਜੀ ਕੁਛ ਮੇਰੇ ਹੱਥ ਤੇ ਸੀ। ਇੱਕ ਮਿੰਟ, ਹੋਰ ਕੀ ਮੱਝਾਂ ਦੇਖਦੇ ਆ ਪੁੱਤ।
ਕੀ ਕਰਦਾ ਸੀਗਾ? ਉੱਥੇ ਕਰਦਾ ਸੀ ਨਾ। ਨੋਜੀਆਂ ਤੇ ਲਾਉਣੇ ਕੀ ਲਾਉਣੇ? ਨੋਜੀਆਂ ਸਾਫ ਕਰਿਆ, ਸਾਫ ਕਰ। ਆ ਨੋਜੀ ਕਰ, ਨੋਜੀ ਹੱਥ ਵੀ ਸਾਫ ਕਰ। ਉਹਦੇ ਹੁਣ ਆ ਜਾ ਪੁੱਤ। ਹੂੰ। ਹਾਂ, ਉਹ ਤਾਂ ਹਜੇ ਆਪਾਂ ਖੜੇ ਹੋਣਾ, ਹਜੇ ਬਹਿਣਾ ਨਹੀਂ ਗਾ। ਹਾਂ, ਹਜੇ ਬਹਿਣਾ ਨਹੀਂ ਗਾ। ਉਹ ਖੜੋ, ਉਹ ਤੋਂ ਬਣਾਉਣੀ ਆਪਾਂ, ਉਹ ਰੋਜ਼ ਹੀ ਜਾਣਾ ਤੇ ਵਿੱਚ ਆਉਂਦੇ ਆ।
ਲਓ ਜੀ, ਗੈਸ ਕਾਊਂਟਰ ਵਗੈਰਾ ਸਾਫ਼ ਕਰਤਾ, ਰੋਟੀ ਵੀ ਬਣਾਤੀ ਤੇ ਬਸ ਹੁਣ ਸੀਰਤ ਦੇ ਪਾਪਾ ਨੂੰ ਫੜਾਉਣੀ ਆ। ਨਹਾ ਕੇ ਆ ਗਏ। ਸੀਰਤ ਮੈਨੂੰ ਲੱਗਦਾ ਕੋਲ ਹੀ ਆ, ਕੋਲ ਹੀ ਆ ਸੀਰਤ। ਹੂੰ, ਕੋਲ ਹੀ ਆ। ਧੂਫ ਲਾਉਂਦੇ ਆ ਮੇਰੇ ਹਿਸਾਬ ਨਾਲ। ਧੂਫ ਨਹੀਂ ਸੱਚ, ਧੂਫ ਤਾਂ ਬਹੁਤ ਚਿਰ ਬਾਅਦ ਲਾਉਂਦੇ ਹੁੰਦੇ ਆ ਅਸੀਂ। ਵੈਸੇ ਹੀ ਮੱਥਾ ਟੇਕਣਗੇ ਹਜੇ ਤਾਂ।
ਅਰੇ ਕੋਈ ਤਾਂ ਲਾਇਆ ਨਹੀਂ।
ਹੂੰ, ਧੂਫ ਨਾ ਲਾਇਓ।
ਲਾਤੀ ਹੁਣ ਤੂੰ।
ਸੀਰਤ ਇੱਧਰ ਗੇਟ ਨਾਲ ਪੰਗੇ ਲੈਣ ਲੱਗਿਆ ਹੋਇਆ। ਪਾਪਾ ਤਾਂ ਗਏ। ਦੇਖੀ ਸੀਰਤ, ਨਵੇਂ ਸੈਂਡਲ ਦਿਖਾਇਓ। ਇੱਧਰ ਦੇਖੋ, ਸੀਰਤ ਦੇ ਨਵੇਂ ਸੈਂਡਲ, ਨਵੇਂ ਟਾਇਰ ਲਵਾ ਲਏ ਸੀਰਤ ਨੇ। ਕਿਤੇ ਖੜ ਖੜ ਜੋ, ਖੜ ਕੇ ਦਿਖਾਓ। ਐਵੇਂ ਨਵੇਂ ਟਾਇਰ, ਨਵੇਂ ਟਾਇਰ ਲਵਾ ਲਏ ਸੀ। ਕਿੱਥੇ ਆ ਨਵੇਂ ਸੈਂਡਲ? ਹਾਂ ਰੇ, ਤੁਰ ਕੇ ਦਿਖਾਇਓ, ਤੁਰ ਕੇ ਦਿਖਾਇਓ। ਹਾਈ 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 ਹਾਈ, ਇਹਨੇ ਹੁਣੇ ਹੁਣੇ ਹੀ ਲਏ ਆ। ਇੱਥੇ ਗੱਡੀ ਆਈ ਸੀ, ਸੌਫਟ ਬਹੁਤ ਸੀਗੇ, ਅਸੀਂ ਫਿਰ ਜਦੇ ਹੀ ਲੈ ਲਏ, ਵਧੀਆ ਲੱਗੇ, ਕੰਫਰਟੇਬਲ ਆ ਇਹਨੂੰ ਤੁਰਨ ਨੂੰ। ਚਲੋ ਚਲੋ ਜੀ, ਹੁਣ ਅਸੀਂ ਖਾ ਲਈਏ ਰੋਟੀ। ਸੀਰਤ ਦੇ ਪਾਪਾ ਤਾਂ ਗਏ ਤੇ ਅਸੀਂ ਖਾਣੀ ਆ ਹੁਣ ਰੋਟੀ। ਬਾ ਬਾ। ਚਲੋ ਜੀ, ਮੈਂ ਖਾ ਲਵਾਂ ਹੁਣ ਰੋਟੀ। ਸੀਰਤ ਦੇ ਪਾਪਾ ਗਏ ਕੰਮ ਤੇ, ਤੇ ਸੀਰਤ ਉਹੀ ਸ਼ਰਾਰਤਾਂ ਕੰਟੀਨਿਊ। ਤੇ ਫਟਾਫਟ ਅੱਜ ਕੰਮ ਖਤਮ ਕਰ ਲਏ ਅਸੀਂ ਜਲਦੀ। ਕਿਉਂ ਜਲਦੀ ਖਤਮ ਕਰ ਲਏ ਕੰਮ? ਕਿਉਂਕਿ ਅੱਜ ਆਉਣਾ ਆਪਣੇ ਘਰੇ ਗੈਸਟ, ਠੀਕ ਹੈ? ਗੈਸਟ ਆਉਣੇ ਆ ਤੇ ਕੌਣ ਆਉਂਦੇ ਆ ਮੈਂ ਤੁਹਾਨੂੰ ਅੱਗੇ ਦੱਸਦੀ ਆ। ਬਾ ਬਾ ਬਾ, ਇਹਨੇ ਹੁਣ ਨਾ ਦੁੱਧ ਪੀਣਾ ਹੁਣ। ਤੇ ਪਹਿਲਾਂ ਇਹਨੂੰ, ਚਲੋ ਪਹਿਲਾਂ ਮੈਂ ਇਹਨੂੰ ਦੇਖ ਲਵਾਂ, ਨਹੀਂ ਤਾਂ ਇਹਨੇ ਫਿਰ ਨਾ ਰੋਣ ਹੀ ਲੱਗ ਜਾਣਾ।
ਉਧਰ ਆਵਾਜ਼ ਮਾਰੀ ਨੂਰ ਨੂੰ, ਆਵਾਜ਼ ਮਾਰੀ, ਆਵਾਜ਼ ਮਾਰ। ਉਹ ਉਹਦੀ ਭੂਈ ਕਹਿੰਦੀ।
ਇੱਧਰ ਆਏ ਦੱਸ, ਨੂਰ ਕਿੱਥੇ ਆ? ਨੂਰ ਕਹਿ, ਨੂਰ ਆ ਜਾ, ਨੂਰ ਆ। ਚੱਲ ਐਂ ਕਹਿ, ਵੀਰੇ ਆ ਜਾ, ਵੀਰੇ ਆ ਜਾ, ਹਰਵੀਰ ਆ ਜਾ, ਹਰਵੀਰ ਆ ਜਾ।
ਵੀਰ ਜੀ ਬਹੁਤ ਸੋਹਣਾ ਕਹਿੰਦੀ ਆ।
ਹਾਂ, ਕਹਿ ਹਰਵੀਰ ਆ ਜਾ, ਵੀਰਾ ਕਹਿ ਦੇ, ਵੀਰਾ
ਵੀਰਾ ਕੇ ਵੀਰਾ ਆਇਆ ਆਇਆ।
ਬਾਈ ਜੀ ਕਹੂਗੀ, ਵੀਰ ਜੀ,
ਕਹਿ ਦੇ, ਬਾਈ ਜੀ ਆ ਜਾ।
ਬਾਈ ਜੀ।
ਉਹ ਆਪਣੀ ਕੀ ਮਨਸੀਰਤ, ਕਹਿ ਵੀਰੇ ਆ ਜਾ, ਵੀਰੇ ਆ ਜਾ।
ਪਰ ਮਨ ਮਰਜ਼ੀ। ਆ ਉਹਦੀ ਗੱਡੀ ਆ ਗਈ ਬਾਹਰ, ਗੱਡੀ ਆ ਗਈ, ਗੱਡੀ
ਵੀਰਾ ਉਹ ਵੇ ਵੀਰਾ ਦੂਰ ਆ। ਵੀਰਾ, ਵੀਰਾ ਕਿੱਥੇ ਆ? ਵੀਰਾ ਦੂਰ ਆ।
ਗੱਡੀ ਆ ਗਈ, ਗੱਡੀ ਕਿਹਨਾਂ ਦੀ ਆ? ਕੌਣ ਆਇਆ ਉਹਦੇ? ਦੀਦੀ ਆਏ ਆ? ਹਾਂ।
ਕਹਿ ਫੁੱਫੜ ਜੀ ਆਇਆ, ਕਹਿ ਫੁੱਫੜ ਜੀ ਆਇਆ, ਫੁੱਫੜ ਜੀ ਆਇਆ, ਕਹਿ ਭੂਆ ਜੀ ਆਈ ਹੈ, ਕਹਿ ਭੂਆ ਜੀ।
ਪਤਾ ਸਾਰਾ।
ਇਹ ਦੀਦੀ ਆਈ ਆ।
ਇਹ ਕੌਣ ਆ?
ਹਾਂ, ਦੱਸ ਤਾਂ ਸਹੀ।
ਜਿੰਨਾ ਉਹ ਕਰਕੇ ਦੱਸਦੀ ਹੈ।
ਆ ਕੌਣ ਆ? ਆ ਕੌਣ ਆ? ਕੌਣ ਆ? ਨਹੀਂ, ਉਹ ਕੌਣ ਆ? ਆ ਕੌਣ ਆ?
ਡੈਡਾ ਕਿੱਥੇ ਗਿਆ? ਡੈਡਾ
ਪਾਪਾ ਇਹ ਡੈਡਾ।
ਨਹੀਂ, ਡੈਡਾ ਕਿੱਥੇ ਗਿਆ? ਡੈਡਾ ਦੂਰ ਗਿਆ, ਦੂਰ ਆ।
ਪਾਪਾ ਜੀ, ਪਾਪਾ ਜੀ ਕਿੱਥੇ ਨੇ?
ਡੈਡਾ ਕਿੱਥੇ ਗਿਆ? ਡੈਡਾ
ਪਾਪਾ ਆਂਦੀ ਹੋਊ।
ਪਾਪਾ ਆਂਦੀ ਆ।
ਗੱਡੀ ਲੈ ਕੇ ਗਿਆ ਵਿਆ ਦੂਰ। ਡੈਡੀ ਤਾਂ ਗਈ ਨਹੀਂ। ਇਹ ਤਾਂ ਹਾਂ ਦਾਦਾ ਜੀ ਆ, ਦਾਦਾ ਜੀ, ਉਹ ਦਾਦੀ ਜੀ ਆ, ਉਹ ਦਾਦਾ ਜੀ ਆ। ਹਾਂ, ਦਾਦੀ ਦਾਦਾ ਜੀ ਆ।
ਹਾਂਜੀ, ਆਪਣੇ ਰਿਸ਼ਤੇਦਾਰ ਆ ਕੇ ਮੁੜ ਗਏ। ਸੀਰਤ ਦੀ ਭੂਆ ਆਈ ਸੀ, ਫੁੱਫੂ ਆਏ ਸੀ ਤੇ ਉਹਨਾਂ ਦੀ ਬੇਟੀ ਆਈ ਸੀ। ਮੈਂ ਜ਼ਿਆਦਾ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਉਹ ਥੋੜ੍ਹੇ ਅਨਕੰਫਰਟੇਬਲ ਰਹਿੰਦੇ ਨੇ ਕੈਮਰੇ ਦੇ ਸਾਹਮਣੇ, ਤੇ ਆਪਾਂ ਕੋਈ ਜ਼ਿਆਦਾ ਵੀਡੀਓ ਨਹੀਂ ਬਣਾਈਆਂ ਹੈਗੀਆਂ। ਥੋੜ੍ਹੀ ਮੈਂ ਕਲਿੱਪ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਆ। ਤੇ ਉਹ ਹੁਣ ਚਲੇ ਗਏ ਨੇ ਤੇ ਬਾਕੀ ਹੁਣ ਆਪਾਂ ਕਰਦੇ ਸੀਗੇ ਆਪਣੇ ਸ਼ਾਮ ਦੇ ਕੰਮ ਧੰਦਿਆਂ ਦੀ ਤਿਆਰੀ। ਮਤਲਬ ਕਿ ਮੈਂ ਲੱਗੀ ਸੀ ਹੁਣ ਗੋਭੀ ਕੱਟਣ, ਇਹਨੂੰ ਕੇਰਾਂ ਮੈਂ ਗਰਮ ਪਾਣੀ ਦੇ ਵਿੱਚ ਫਿਰ ਥੋੜ੍ਹੀ ਦੇਰ ਭਿਉਂ ਕੇ ਰੱਖੂੰਗੀ। ਤੇ ਸੀਰਤ ਤੇ ਸੀਰਤ ਦੇ ਪਾਪਾ ਦੋਨੋਂ ਬੈੱਡ ਰੈਸਟ ਤੇ ਸੌਂ ਗਏ, ਦੋਨੋਂ ਸੁੱਤੇ ਪਏ ਆ। ਵੈਸੇ ਪੰਜ ਵੱਜ ਚੁੱਕੇ ਆ ਸ਼ਾਮ ਦੇ ਤੇ ਸੀਰਤ ਖੇਡੀ ਗਈ ਆ, ਤਾਂ ਕਰਕੇ ਥੱਕ ਗਈ ਤੇ ਹੁਣ ਸੌਂ ਗਈ। ਚਲੋ ਥੋੜ੍ਹੀ ਦੇਰ ਸੌਂ ਜੂਗੀ, ਫਰੈਸ਼ ਮਾਈਂਡ ਹੋ ਜਾਊਗਾ ਤੇ ਨਾਲੇ ਮੈਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ ਕੰਮ ਕਰਨਾ, ਤੇ ਅਦਰਵਾਈਜ਼ ਨਹੀਂ ਤਾਂ ਫਿਰ ਉਹਨੇ ਬਹੁਤ ਰੋਣਾ ਹੀ ਸੀ। ਚਲੋ ਜੀ ਕਰ ਲਈਏ ਮਾੜੇ, ਚਲੋ ਜੀ ਕਰ ਲਈਏ ਆਪਾਂ ਸਬਜ਼ੀ ਦੀ ਤਿਆਰੀ ਤੇ ਫਿਰ ਕਰਦੇ ਆਪਾਂ ਅੱਗੇ ਕੰਟੀਨਿਊ। ਸਬਜ਼ੀ ਵਗੈਰਾ ਕੱਟਤੀ ਤੇ ਮੈਂ ਗਰਮ ਪਾਣੀ 'ਚ ਵੀ ਡਿਪ ਕਰਕੇ ਰੱਖਤੀ ਥੋੜ੍ਹੀ ਦੇਰ ਦੇ ਲਈ। ਲਾਸਟ ਟਾਈਮ ਨਾ ਜਦੋਂ ਮੈਂ ਗੋਭੀ ਬਣਾਈ ਸੀ ਤਾਂ ਨੈਕਸਟ ਡੇ ਮੇਰੇ ਨਾਲ ਪੇਨ ਹੋਈ ਪੇਟ ਦੇ ਵਿੱਚ, ਇਨਫੈਕਸ਼ਨ ਆ ਗਈ ਹੈ ਨਾ, ਮੈਨੂੰ ਨਾ ਵਹਿਮ ਜਿਹਾ ਹੋ ਗਿਆ, ਪਤਾ ਨਹੀਂ ਵੀ ਗੋਭੀ ਨਾਲ ਹੋਇਆ। ਤਾਂ ਕਰਕੇ ਵੀ ਮੈਂ ਨਾ ਇਹਨੂੰ ਪਹਿਲਾਂ ਗਰਮ ਪਾਣੀ ਦੇ ਵਿੱਚ ਹੁਣ ਥੋੜ੍ਹੀ ਦੇਰ ਲਈ ਡਿਪ ਕਰਕੇ ਰੱਖਤਾ, ਪੰਦਰਾਂ ਵੀਹ ਮਿੰਟ ਲਈ। ਪਾਣੀ ਬੋਇਲ ਕਰ ਲਿਆ ਸੀਗਾ ਤੇ ਉਹਦੇ ਵਿੱਚ ਡਿਪ ਕਰਤੀ ਤੇ ਉਸ ਤੋਂ ਬਾਅਦ ਹੀ ਆਪਾਂ ਇਹਨੂੰ ਹੁਣ ਬਣਾਵਾਂਗੇ। ਤੇ ਉਹਨਾਂ ਟਾਈਮ ਆਪਾਂ ਲੱਗੇ ਆ ਫਰੂਟ ਖਾਣ, ਬਨਾਨਾ ਇਹ ਕਰਦੇ ਆ ਇੰਜੋਏ, ਤੇ ਉਸ ਤੋਂ ਬਾਅਦ ਲਾਵਾਂਗੇ ਤੜਕਾ। ਤੇ ਲਓ ਜੀ ਖਾਓ ਤੁਸੀਂ ਵੀ।
ਨਾਲੇ ਕਹਿੰਦੇ ਕਿਹੜਾ ਵਾ।
ਇੱਕ ਕਿਹੜੀ ਗੁੱਟਦੀ ਹੋਵੇ ਆ, ਇੱਕ ਕਿਹੜੀ ਗੁੱਡੀ ਗਈ ਤੇ ਉਹ ਚ ਪਾਣੀ ਛੱਡ ਲਾਂਗੇ ਬੈਠ ਕੇ।
ਧਨੀਏ ਵਾਲੇ ਚ ਤੁਸੀਂ ਉਹ ਮਾਰ ਕੇ ਦੇਖੀ ਆ ਉੱਥੇ ਕਹੀ?
ਹੂੰ ਕਿਹੜੇ ਹੀ ਹੋਊਗਾ ਜਦੋਂ ਇਹ ਕੜਿਆ ਤਾਂ ਫਿਰ ਇੱਧਰਲੀ ਸਾਈਡ ਪੋਲਾ ਆ ਜਾਂਦਾ ਸੀਗਾ।
ਉਹ ਸੰਤਰੇ ਵਾਲੇ ਪਾਸੇ ਤਾਂ ਮਾਰ ਦੋ, ਉੱਥੇ ਤਾਂ ਪਾਣੀ ਜੇ ਕੱਲ ਲੱਗਿਆ ਹੋਇਆ ਪਰਸੋਂ। ਆ ਬਾਹ ਦੇਖ ਲਓ, ਬਾਹ ਬਾਹ ਲੈ ਕੇ ਮਿੱਟੀ 'ਚ ਕੀ ਆ ਚਿੜੀ।
ਤੇ ਤਾਂ ਹੀ ਸੀਗਾ ਵੀ ਇਹਦਾ ਇੱਕ ਤਾਂ ਕਿਆਰਾ ਇਹਦੇ ਲਈ ਖਾਲੀ ਛੱਡੀਏ।
ਦੇਖਦੇ ਆ ਕਰੇਲੇ ਕਰੂਲੇ ਵੀ ਲਾਉਣੇ ਆ, ਲੇਟ ਆ ਆਪਾਂ ਬਹੁਤ ਜ਼ਿਆਦਾ।
ਨਹੀਂ ਲੇਟ ਤਾਂ ਹੈਗੇ ਆ, ਇੱਕ ਤਾਂ ਕਿਆਰਾ ਇਹਦੀ ਖਾਤਰ ਮੈਨੂੰ ਤਾਂ ਇੱਧਰੋਂ ਛੱਡੀਏ।
ਕੋਈ ਨੀ, ਥੋੜਾ ਹੀ ਛੱਡ ਦਾਂਗੇ। ਬਹੁਤ ਮਿਰਚਾਂ ਤੋਂ ਪਰੇ ਹੋ ਜਾ ਬੂਟੇ ਤੋਂ। ਦੇਖ ਹੈ ਆ ਪਾਲਕ ਜੀ ਤੇ ਵੀ ਮਾਰ ਦੋ ਉਹ ਤੇ ਕਈ।
ਕਿਹੜੀ ਗੱਲ?
ਆਹ ਦੇਖ ਖੜੀ ਪਾਲਕ ਪੱਕੀ ਪਈ ਹੈ ਜਿਹੜੀ,
ਇਹ ਉਹੀ ਪੱਟਦਾ ਗਿੱਲਾ ਹੀ ਹੋਊ।
ਫੇਰ ਹੋ ਜਾਂਦੀ ਆ। ਕਹੀ ਮਾਰ ਦੋ ਇੱਥੇ ਥਾਂ ਕਿ ਇੰਨੇ ਕੁ ਥਾਂ 'ਚ ਨਾ ਜਿਹੜਾ ਘਾਹ ਜਿਹਾ ਵਾ। ਹੁਣ ਤਾਂ ਲੋਕ ਨਾ ਉਹ ਡਿਸਪੋਜ਼ਲ ਗਲਾਸਾਂ ਜਿਹਾਂ 'ਚ ਵੀ ਜਿਹੜੇ ਵੱਡੇ ਵੱਡੇ ਫਾਰਮ ਵਾਲੇ ਆ ਨਾ, ਪਹਿਲਾਂ ਉਹਦੇ 'ਚ ਮਤਲਬ ਕਿ ਉਹ ਲਾ ਲੈਂਦੇ ਆ ਬੀਜ, ਡਿਸਪੋਜ਼ਲ ਗਲਾਸਾਂ 'ਚ ਮਿੱਟੀ ਪਾ ਕੇ ਉਹਦੇ 'ਚ ਲਾ ਦਿੰਦੇ ਆ।
ਹਾਂ।
ਫਿਰ ਜਦੋਂ ਫੁੱਟੇ ਹੁੰਦੀਆਂ ਨੇ ਬੱਲਾਂ, ਫਿਰ ਜਿੱਥੇ ਲਾਉਣੀਆਂ ਨੇ ਉੱਥੇ ਲਾ ਦਿੰਦੇ ਆ। ਓਏ ਤੂੰ ਇੱਧਰ ਆ, ਇੱਧਰ ਕਾਕੇ ਆ ਜਿਹਾ ਮਾਊ ਦਿਖਾ ਦੇ ਨੂਰ ਨੂੰ ਮਾਊ।
ਸਬਜ਼ੀ ਬਣੀ ਜਾਂਦੀ ਆ, ਆਟਾ ਮੈਂ ਗੁੰਨ ਕੇ ਰੱਖਤਾ, ਦੁੱਧ ਵੀ ਮੈਂ ਰੱਖਿਆ ਹੀ ਗਰਮ ਘੱਟ ਤੇ ਕਰਕੇ ਪਰ। ਤੇ ਰੋਟੀ ਬਸ ਖਾਣ ਵੇਲੇ ਬਣਾਵਾਂਗੇ। ਫਿਲਹਾਲ ਬੈਠੇ ਆਪਾਂ ਬਾਹਰ ਵਿਹੜੇ 'ਚ ਤੇ ਇੱਧਰ ਹੋ ਰਹੀ ਆ ਗਡਾਈ। ਲੇਟ ਆਪਾਂ ਆਲਰੇਡੀ ਬਹੁਤ ਜ਼ਿਆਦਾ ਸਬਜ਼ੀ ਨੂੰ। ਇੱਕ ਤਾਂ ਛੁੱਟੀ ਨਹੀਂ ਹੁੰਦੀ ਕੋਈ, ਨਹੀਂ ਤਾਂ ਬੰਦਾ ਦਿਨੇ ਦੁਨੇ ਕਰਦੇ ਕੰਮ। ਸੀਰਤ ਦੇ ਪਾਪਾ ਨੇ ਤਾਂ ਰੋਟੀ ਖਾ ਲਈ, ਮੈਂ ਖਾ ਰਹੀ ਸੀ, ਤੁਸੀਂ ਵੀ ਖਾਓ। ਤੇ ਫਿਰ ਤਾਂ ਮੇਰਾ ਆਪਦੇ ਸ਼ਾਰਟ ਦੇਖਣ ਲੱਗਿਆ ਹੋਇਆ ਫੋਨ ਤੇ ਬੈਠਾ। ਤੇ ਬਾਕੀ ਦੁੱਧ ਵਗੈਰਾ ਮੇਰਾ ਗਰਮ ਕਰਿਆ ਪਿਆ, ਦਹੀਂ ਵਾਲਾ ਦੁੱਧ ਰਹਿ ਗਿਆ ਬਸ। ਤੇ ਅੱਜ ਦੀਦੀ ਹੁਣੀ ਆਏ ਸੀ, ਕਾਫੀ ਟਾਈਮ ਬਾਅਦ ਮਿਲੇ, ਪਰ ਦੀਦੀ ਹੁਣੀ ਜ਼ਿਆਦਾ ਕੈਮਰੇ ਮੂਹਰੇ ਨਹੀਂ ਆਉਂਦੇ ਹੈਗੇ, ਸ਼ਾਏ ਆ ਥੋੜ੍ਹੇ ਜਿਹੇ। ਹੁੰਦਾ ਹੀ ਆ, ਸਾਰੇ ਕੰਫਰਟੇਬਲ ਨਹੀਂ ਹੁੰਦੇ। ਲੋਕ ਲਾ ਕੇ ਆਏ ਹੋ?
ਮੈਂ ਲੋਕ ਬਾਹਰ ਨਾ ਲਾਇਆ ਕਰ, ਮੈਂ ਗੱਡੀ ਨਾਲ ਜਾਣਾ, ਮੈਂ ਦਵਾਈ ਚੱਕ ਲਿਆ।
ਹੂੰ।
ਇੱਧਰ ਦੇਖ ਲੈ, ਦਵਾਈ ਥੋੜੀ ਬਹੁਤੀ ਹੋਈ ਤਾਂ ਵਿੱਚ ਬਦਲਣੀ ਹੋਵੇ।
ਖਤਮ ਹੋ ਗਈ?
ਨਹੀਂ, ਇੱਕ ਪੱਤਾ ਪਿਆ ਵਾ, ਕੱਲ ਨੂੰ ਜਾਣਾ ਤਾਂ ਲਿਆਵਾਂਗੇ।
ਚਲੋ ਜੀ, ਖਾ ਲਈਏ ਰੋਟੀ।
ਬਾਹਰ ਡੇਢ ਦਿਆ ਜਾਏ।
ਬਾਕੀ ਤਾਂ ਗੱਲਾਂ ਬਾਅਦ ਚੋਂ ਕਰਦੀ ਹਾਂ ਮੈਂ, ਕਿਉਂਕਿ ਫਿਰ ਐ ਮਜ਼ਾ ਨਹੀਂ ਆਉਂਦਾ ਰੋਟੀ ਖਾਣ ਦਾ, ਬੋਲਦੇ ਬੋਲਦੇ ਆ ਨਾ।
ਅਰੇ ਬਾਹ ਪਿਆਵਾਂ।
ਮੰਮਾ।
ਬਾਹ ਪੀਣਾ?
ਮੰਮਾ, ਇਹ ਪਿਓ ਧੀ ਐਵੇਂ ਉਹਨੂੰ ਰਵਾਈ ਜਾਂਦੇ ਆ।
ਬਾਹ ਪੀਣਾ?
ਰਵਾਈ ਜਾਂਦੇ ਆ।
ਆ ਮੇਰਾ ਬੀਤੀ ਬੀਤੀ ਨਹੀਂ ਮੇਰਾ।
ਉਹਨੂੰ ਰਵਾਈ ਜਾਂਦੇ ਆ, ਖਿਜਾਈ ਜਾਂਦੇ ਆ। ਚਲੋ ਜੀ, ਬਸ ਹੁਣ ਦੁੱਧ ਪਾਣੀ ਮੈਂ ਤਾਂ ਪੀ ਲਿਆ, ਇਹਦੇ ਪਾਪਾ ਨੇ ਹਜੇ ਪੀਣਾ, ਉਹ ਪਏ ਆ ਕੱਪ ਇਹਨਾਂ ਦੇ, ਤੇ ਜਦੋਂ ਮਰਜ਼ੀ ਪੀ ਲੈਣ।
ਮੇਰਾ ਬਿੱਟੂ ਜਿਹਾ। ਤੇ ਉਹ ਢਾਲਿਆ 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 ਵੀਰੇ,
ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ।
ਢਾਲਿਆ ਢਾਲਿਆ ਢਾਲਿਆ।
ਓਕੇ ਜੀ, good night, bye bye, take care.